ਬੱਚਿਓ, ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ 6ਵੀਂ ਜਮਾਤ ਲਈ ਦਾ ਵਿਸ਼ਾ ਗਣਿਤ ਦਾ ਅਸੀਂ ਸਵਾਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਸਵਾਲ ਨੂੰ ਪੜ੍ਹਦੇ ਹਾਂ, ਉਸ ਤੋਂ ਬਾਅਦ ਉਹਨੂੰ ਹੱਲ ਕਰਦੇ ਹਾਂ। 300 ਮਿਲੀਲੀਟਰ ਪਾਣੀ ਦੀਆਂ 17 ਬੋਤਲਾਂ ਅਤੇ 130 ਮਿਲੀਲੀਟਰ ਜੂਸ ਦੀਆਂ 30 ਬੋਤਲਾਂ ਇੱਕ ਜੱਗ ਵਿੱਚ ਖਾਲੀ ਕਰ ਦਿੱਤੀਆਂ ਗਈਆਂ। ਯਾਨੀ ਕਿ ਇੱਕ ਜੱਗ ਲਿਆ, ਜੱਗ ਦੇ ਵਿੱਚ 300 ਮਿਲੀਲੀਟਰ ਦੀਆਂ 17 ਬੋਤਲਾਂ ਪਾਣੀ ਦੀਆਂ ਪਾ ਦਿੱਤੀਆਂ ਔਰ ਉਸ ਤੋਂ ਬਾਅਦ 130 ਮਿਲੀਲੀਟਰ ਜੂਸ ਵਾਲੀਆਂ ਜਿਹੜੀਆਂ ਬੋਤਲਾਂ ਸੀ 30, ਉਹ ਉਹਦੇ ਵਿੱਚ ਖਾਲੀ ਕਰ ਦਿੱਤੀਆਂ ਗਈਆਂ। ਯਾਨੀ ਕਿ ਤਰਲ ਕਿੱਥੇ ਗਿਆ? ਜੱਗ ਦੇ ਵਿੱਚ। ਤਰਲ ਪਦਾਰਥ ਕਿੱਥੇ ਗਿਆ? ਜੱਗ ਵਿੱਚ। ਹੁਣ ਉਹ ਕਹਿੰਦੇ ਜੱਗ ਵਿੱਚ ਕੁੱਲ ਕਿੰਨੇ ਲੀਟਰ ਤਰਲ ਹੈ? ਹੁਣ ਪਲਟਿਆ ਕੀ ਅਸੀਂ? ਮਿਲੀਲੀਟਰ। ਉੱਤਰ ਕੀ ਮੰਗਿਆ ਗਿਆ? ਲੀਟਰ ਵਿੱਚ। ਹੁਣ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ 300 ਮਿਲੀਲੀਟਰ ਪਾਣੀ ਦੀ ਬੋਤਲਾਂ, 300 ਮਿਲੀਲੀਟਰ ਗੁਣਾ ਕਿੰਨੀਆਂ ਬੋਤਲਾਂ ਹੈ? 17। ਇਹ ਕਿਹਦੀਆਂ ਨੇ? ਪਾਣੀ ਦੀਆਂ। ਇਹਦਾ ਕੀ ਹੋਇਆ? ਮਿਲੀਲੀਟਰ ਅਸੀਂ ਉਵੇਂ ਲਗਾ ਦਾਂਗੇ। 17 ਜ਼ੀਰੋ ਦਾ 0, 17 ਜ਼ੀਰੋ ਦਾ 0, 17 ਤੀਆ 51, ਯਾਨੀ ਕਿ 5100 ਮਿਲੀਲੀਟਰ ਪਾਣੀ ਹੋ ਗਿਆ। ਹੁਣ ਅੱਗੇ ਗੱਲ ਕਰਦੇ ਹਾਂ ਅਸੀਂ ਜੂਸ। ਜੂਸ ਕਿੰਨਾ ਹੈ? 130 ਮਿਲੀਲੀਟਰ ਦੀ ਪੈਕਿੰਗ ਹੈ, 130 ਮਿਲੀਲੀਟਰ ਗੁਣਾ ਬੋਤਲਾਂ ਕਿੰਨੀਆਂ ਜੀ? ਬੋਤਲਾਂ ਕਿੰਨੀਆਂ? 30। ਹੁਣ ਮਿਲੀਲੀਟਰ ਅਸੀਂ ਉਵੇਂ ਲਗਾ ਲੈਂਦੇ ਹਾਂ ਪਹਿਲਾਂ। ਹੁਣ 30 ਨੂੰ ਅਸੀਂ 0 ਗੁਣਾ ਕੀਤੇ, 30 ਜ਼ੀਰੋ ਦਾ 0, 30 ਤੀਆ 90, 90 ਦਾ ਲੱਗ ਗਿਆ 0, ਹਾਸਲ ਆ ਗਏ 9, 30 ਏਕਮ 30, 30 ਤੇ 9 39, ਯਾਨੀ ਕਿ 3900 ਮਿਲੀਲੀਟਰ। ਹੁਣ ਕੁੱਲ ਜਿਹੜਾ ਤਰਲ ਕਿੰਨਾ ਹੈ? ਕੁੱਲ ਤਰਲ, ਯਾਨੀ ਕਿ ਤਰਲ ਦੇ ਵਿੱਚ ਕੀ ਆ ਗਿਆ? ਪਾਣੀ ਵੀ ਆ ਗਿਆ ਤੇ ਜੂਸ ਵੀ ਆ ਗਿਆ, ਲਿਕੁਇਡ। ਹੁਣ ਅਸੀਂ ਲਾ ਲਿਆ ਮਿਲੀਲੀਟਰ, ਉਸੇ ਤਰ੍ਹਾਂ ਲਗਾ ਲਿਆ, 0 ਦਾ 0, ਕਿਉਂਕਿ ਇਹਦੇ 'ਚ ਅਸੀਂ ਜੋੜਨਾ ਹੈ, ਦੋਵਾਂ ਨੂੰ ਇਕੱਠਾ ਕੀਤਾ ਤਾਂ ਇਹਦਾ ਮਤਲਬ ਉਹਦੀ ਮਾਤਰਾ ਵਧੇਗੀ, ਤਾਂ ਅਸੀਂ ਜੋੜ ਕਰਾਂਗੇ। 0 ਦਾ 0 ਆ ਗਿਆ, 0 0, 9 ਤੇ 1 10, ਹਾਸਲ 1, 5 ਤੇ 9 ਤੇ 1 9। ਹੁਣ 9000 ਮਿਲੀਲੀਟਰ ਹੋ ਗਿਆ। ਹੁਣ 1000 ਮਿਲੀਲੀਟਰ ਬਰਾਬਰ ਕਿੰਨਾ ਹੁੰਦਾ ਹੈ? 1 ਲੀਟਰ। 1 ਲੀਟਰ ਹੀ ਹੁੰਦਾ ਨਾ। 1 ਮਿਲੀਲੀਟਰ ਬਰਾਬਰ 1 ਲੀਟਰ ਬਟਾ 1000 ਲੀਟਰ। ਹੁਣ ਆਪਣੇ ਕੋਲ ਕਿੰਨਾ ਹੈ? 9000 ਮਿਲੀਲੀਟਰ। 9000 ਮਿਲੀਲੀਟਰ ਬਰਾਬਰ 1 ਬਟਾ 1000, ਉਵੇਂ ਦਾ ਉਵੇਂ ਲੈ ਲਾਂਗੇ, ਗੁਣਾ 9000। ਬਸ ਥੱਲੇ ਇੱਕ ਲਗਾਣਾ ਲਗਾ ਸਕਦੇ, ਨਹੀਂ ਤਾਂ ਨਹੀਂ। 0 ਨਾਲ 0 ਗਈ, 0 ਨਾਲ 0 ਗਈ, 0 ਨਾਲ 0 ਗਈ, ਤੇ ਕਿੰਨਾ ਬਣ ਗਿਆ? 9 ਏਕਮ 9 ਲੀਟਰ। ਉੱਤਰ ਆ ਗਿਆ ਆਪਣਾ। ਕੁੱਲ ਜਿਹੜਾ ਜੱਗ ਦੇ ਵਿੱਚ ਆਪਣੇ ਆਇਆ, ਉਹ ਕਿੰਨਾ ਆ ਗਿਆ? 9 ਲੀਟਰ, ਕਿਉਂਕਿ ਆਪਣੇ ਕੋਲ ਉੱਤਰ ਪੁੱਛਿਆ ਗਿਆ ਹੈ ਕਿੰਨੇ ਲੀਟਰ ਤਰਲ ਹੈ। ਅਸੀਂ ਜੋੜਿਆ ਮਿਲੀਲੀਟਰ ਨੂੰ, ਤਾਂ ਉਹਨੂੰ ਅਸੀਂ ਜਦੋਂ ਬਾਅਦ ਚ ਕਨਵਰਟ ਕੀਤਾ ਅਸੀਂ ਲੀਟਰ ਦੇ ਵਿੱਚ, ਤਾਂ ਸਾਨੂੰ ਪਤਾ ਲੱਗਿਆ ਵੀ 1 ਲੀਟਰ ਦੇ ਵਿੱਚ 1000 ਮਿਲੀਲੀਟਰ ਹੁੰਦਾ ਹੈ। 9000 ਮਿਲੀਲੀਟਰ ਬਰਾਬਰ 9 ਲੀਟਰ। ਇਹ ਸੀ ਆਪਣਾ ਉੱਤਰ।